ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕੀ ਹਾਲ ਚਾਲ ਹੈ ਜੀ ਤੁਹਾਡੇ? ਤੇ ਅੱਜ ਆਪਾਂ ਗਾਇਸ ਨਹਾ ਧੋ ਲਿਆ ਟਾਈਮ ਨਾਲ ਤੇ ਆਪਾਂ ਰੈਡੀ ਹੋਣ ਲੱਗੇ ਹਾਂ। ਆਪਾਂ ਚੱਲੇ ਹਾਂ ਜੀ ਭਗਵੀਂ ਮੇਲੇ। ਬਾਬਾ ਜੰਡ ਸਿੰਘ ਜੀ ਦਾ ਅੱਜ ਮਤਲਬ ਜਨਮ ਦਿਹਾੜਾ ਹੁੰਦਾ ਵਾ। ਉਹ ਜਿਹੜਾ ਮੇਲਾ ਸੀ, ਉਹ ਪਹਿਲਾਂ ਮੇਲਾ ਸੀ ਦੂਜਾ ਏਅਰਪੋਰਟ ਮੇਲਾ ਹੁੰਦਾ ਵਾ, ਉਹ ਤਪਸਥਾਨ ਹੈ ਬਾਬਾ ਜੀ ਦਾ। ਤੇ ਇਹ ਆਪਾਂ ਚੱਲੇ ਹਾਂ ਆਪਾਂ ਭਗਵੀਂ ਮੇਲੇ। ਤੇ ਆਪਾਂ ਨਹਾ ਧੋ ਕੇ ਆਪਾਂ ਸਿਰ ਸੁਰ ਧੋ ਲਿਆ ਵਾ, ਸਾਰਾ ਕੁਝ ਕਰ ਲਿਆ ਵਾ ਤੇ ਆਪਾਂ ਹੁਣ ਰੈਡੀ ਹੋਣ ਲੱਗੇ ਆ। ਤੇ ਬਾਕੀ ਤੁਹਾਨੂੰ ਫੈਮਿਲੀ ਨਾਲ ਵੀ ਮਿਲਾਉਂਦੇ ਹਾਂ, ਆਪਣੀ ਮੰਮੀ ਪਾਪਾ ਤੇ ਦੀਦੀ ਨੇ ਜਾਣਾ ਇੱਕ ਨਾਲ, ਤੇ ਵਿਖਾਉਂਦੇ ਆ ਜੀ ਤੁਹਾਨੂੰ ਸਾਰੇ ਜਾਣੇ। ਤੇ ਚਾਹ ਚੂਹ ਬਣਾ ਲਈ ਆ ਤੇ ਚਾਹ ਚੂਹ ਪੀ ਕੇ ਫਿਰ ਆਪਾਂ ਚੱਲੇ ਆ ਜੀ। ਨਾਲੇ ਤੁਹਾਨੂੰ ਉੱਥੋਂ ਦਾ ਰਸਤੇ ਦਾ ਵਿਊ ਵਿਖਾਵਾਂਗੇ ਤੇ ਨਾਲੇ ਸਾਰਾ ਕੁਝ ਮਤਲਬ ਵਲੌਗ 'ਚ ਵਿਖਾਵਾਂਗੇ। ਤੇ ਮਿਲਦੇ ਆ ਜੀ ਤੁਹਾਨੂੰ ਗਾਇਸ ਹੁਣ ਬਾਅਦ ਦੇ ਵਿੱਚ। ਸਾਡੇ ਚੈਨਲ ਨੂੰ ਸਪੋਰਟ ਕਰਿਆ ਕਰੋ। ਮੈਂ ਹੋ ਗਈ ਆ ਰੈਡੀ ਤੇ ਮੈਂ ਸੂਟ ਪਾ ਲਿਆ ਆ ਜੀ। ਤੇ ਮੈਂ ਸੂਟ ਪਾਇਆ ਜੀ ਫਰਸ਼ੀ ਸਲਵਾਰ ਤੇ ਵਿਦ ਆਹ ਸਾਰਾ। ਤੇ ਮੰਮੀ ਵੀ ਤੁਹਾਨੂੰ ਮੈਂ ਵਿਖਾਉਣੀ। ਗਾਇਸ, ਆ ਮੇਰਾ ਸੂਟ ਹੈ ਜੀ ਤੇ ਆਹ ਜੀ ਚੁੰਨੀ ਇਹਦੇ ਨਾਲ ਤੇ ਬਾਕੀ ਮੈਂ ਮੰਮੀ ਦਾ ਵੀ ਤੁਹਾਨੂੰ ਸੂਟ ਵਿਖਾਉਂਦੀ ਹਾਂ। ਟੀ ਤੇ ਚਾਹ ਲੱਗੇ ਖਾਣ, ਪਾਪਾ ਵੀ ਹੋ ਗਏ ਜੀ ਰੈਡੀ ਤੇ ਚਾਹ ਲੱਗੇ ਜੀ ਖਾਣ ਇੱਕ ਇੱਕ ਵੀ ਢਿੱਡ ਭਰ ਲਈ।
ਦੋ ਦੋ ਦੇ ਕੰਮ ਲੱਗੀ, ਉਹਦੇ ਕੰਮ ਲੱਗੀ, ਬੈਠੀ ਨੀ ਜੋ ਆਈ ਅੰਦਰ।
ਆ ਪਾਪਾ ਚਾਹ ਪੀਂਦੇ, ਮੰਮੀ ਵੀ ਹੋ ਗਈ ਰੈਡੀ, ਦੀਦੀ ਨੂੰ ਤੜਕੇ ਨੀਂਦ ਚੜੀ ਵਾ। ਤੇ ਮੇਰੇ ਤੇ ਡਰੈਸ ਵੇਖ ਹੀ ਲਈ। ਤੇ ਬਾਕੀ ਗਾਇਸ ਆਪਾਂ ਰੈਡੀ ਰੂਡੀ ਹੋ ਕੇ ਤੇ ਆਪਾਂ ਚੱਲੇ ਜੀ ਗੁਰਦੁਆਰੇ। ਤੇ ਬਾਕੀ ਗਾਇਸ ਮਿਲਦੇ ਆ, ਵਿਖਾਉਂਦੇ ਆ ਜੀ ਤੁਹਾਨੂੰ ਰਸਤੇ ਦਾ ਵਿਊ।
ਲੋਕੇਸ਼ਨ ਇਸ ਸਾਈਡ ਤੇ ਦੱਸ ਰਿਹਾ ਇਸ ਰੋਡ ਦੀ।
ਸਾਈਡ ਕਰ।
ਹੈਲੋ ਗਾਇਸ, ਅਸੀਂ ਮੇਲੇ ਚੱਲੇ ਬਾਬਾ ਜਵੰਤ ਸਿੰਘ ਜੀ ਦੇ ਭਗਵਾਂ ਪਿੰਡ। ਅੱਜ ਬਾਬਾ ਜੀ ਦਾ ਜਨਮ ਦਿਨ ਆ। ਅਸੀਂ ਕਦੀ ਗਏ ਨਾ, ਅੱਜ ਪਹਿਲੀ ਵਾਰ ਚੱਲੇ। ਵੈਸੇ ਸਾਨੂੰ ਨਾ ਪਤਾ ਨਹੀਂ ਰਾਹ ਦਾ ਵੀ ਨਹੀਂ ਪਤਾ, ਪੁੱਛ ਪੁੱਛ ਜਾਣਾ ਰਾਹ, ਕਿਉਂਕਿ ਅੱਗੇ ਸਾਡੇ ਕੋਲ ਟਾਈਮ ਨਹੀਂ ਹੁੰਦਾ, ਕਿਉਂਕਿ ਜਸ਼ਨ ਵੀ ਸਕੂਲ ਜਾਂਦਾ ਸੀ ਤੇ Robin ਸਕੂਲ ਜਾਂਦੀ, ਤੇ ਅੱਜ ਛੁੱਟੀ ਆ। ਇਹਦੇ ਪਾਪਾ ਵੀ ਆਏ ਆ, ਇਸ ਕਰਕੇ ਵੀ ਚੱਲ ਅੱਜ ਜਾਂਦੇ ਬਾਬਾ ਜੀ ਦੇ ਮੱਥਾ ਟੇਕ ਕੇ ਆਉਂਦੇ ਆ।
ਗਾਇਸ ਆਪਾਂ ਜਾਂਦੇ ਆ ਜੀ ਰਸਤੇ 'ਚ ਤੇ ਬਾਕੀ ਤੁਹਾਨੂੰ ਅੱਗੇ ਦਾ ਵਿਖਾਉਂਦੇ ਆ ਜੀ। ਗਾਇਸ ਆ ਰਸਤੇ ਦਾ ਵਿਊ ਆ, ਬਾਕੀ ਤੁਹਾਨੂੰ ਇਹ ਤਾਂ ਤੁਸੀਂ ਵੇਖਿਆ ਹੀ ਹੋਣਾ ਆਲਮੋਸਟ ਅੰਮ੍ਰਿਤਸਰ ਦਾ। ਬਾਕੀ ਤੁਹਾਨੂੰ ਉਧਰ ਦੇ ਰਸਤੇ ਦਾ ਵਿਖਾਉਂਦੇ ਆ ਜੀ। ਗਾਇਸ ਰਸਤੇ 'ਚ ਜਾਂਦੇ ਹੋਏ ਤੇ ਫਲਾਈਓਵਰ ਜਾਂਦੇ ਆ ਜੀ।
ਬਾਕੀ ਤੁਹਾਨੂੰ ਗਾਇਸ ਉੱਥੇ ਜਾ ਕੇ ਵਿਖਾਵਾਂਗੇ। I think ਹਵੇਲੀ ਵੀ ਆਊਂਗੀ, ਤੁਹਾਨੂੰ ਉਹ ਵੀ ਵਿਖਾਉਂਦੇ ਆ। ਇਹ ਮਜੀਠਾ ਆ ਗਿਆ। ਇਹ ਗਾਇਸ ਐਕਚੁਅਲ 'ਚ ਕੋਈ ਹੋਟਲ ਆ, ਬਹੁਤ ਸੋਹਣੇ ਇੱਧਰ ਮਤਲਬ ਹੋਟਲ, ਰੈਸਟੋਰੈਂਟ ਇਹ ਹਸਪੀਟਲ 46। ਆ ਮੈਪਲ ਗਾਰਡਨ, ਇਹ ਵੀ ਕੋਈ ਹੋਟਲ ਹੀ ਆ ਮੇਰੇ ਹਿਸਾਬ ਨਾਲ। ਗਾਇਸ ਆਪਾਂ ਜਾਣਦੇ ਹਾਂ ਜੀ ਰਸਤੇ 'ਚ ਹਜੇ ਵੀ ਆ, ਹਜੇ ਵੀ ਨਹੀਂ ਪਹੁੰਚੇ ਕਿਉਂਕਿ ਰਸਤਾ ਨਹੀਂ ਪਤਾ ਤੇ ਇਸ ਕਰਕੇ ਟਾਈਮ ਲੱਗਣ ਡਿਆ।
ਏਸੀ ਬੰਦ ਕਰ ਦੋ, ਠੰਡ ਲੱਗਦੀ ਆ।
ਬਾਕੀ ਮਿਲਦੇ ਆ ਤੁਹਾਨੂੰ ਫੇਰ ਬਾਅਦ ਵਿੱਚ। ਹਵਾਈ ਅੱਡਾ ਆ ਜੀ ਤੇ ਹਵੇਲੀ ਵੀ ਉਹੀ ਵਾਲੀ।
ਆਹ ਵੀ ਲੋਕੀ ਜਾਣ ਡਏ ਆ ਸਾਈਕਲ ਤੇ ਝੰਡੇ ਲਾਏ ਸਾਰੇ ਕਹਿੰਦੇ ਕਿ
ਗਾਇਸ ਤੁਹਾਨੂੰ ਹਵੇਲੀ ਵੀ ਵਿਖਾਉਂਦੇ ਆ ਜੀ। ਇਹ ਕੈਫੇ ਕੂਫੀ, KFC, ਮੈਕਡੋਨਲਡ, ਡੋਮੀਨੋਸ।
ਨਹੀਂ, ਵਾਹ ਵੀ।
ਹਾਂ, ਵੇਖ ਸਕਦੇ ਜੀ ਗਾਇਸ, ਹਵੇਲੀ ਬਹੁਤ ਸੋਹਣੀ ਆ ਜੀ ਅੰਦਰੋਂ। ਗਏ ਬਾਬਾ। ਗਾਇਸ ਆ ਕੱਪ ਕੁੱਪ ਜੇ ਪਤਾ ਨਹੀਂ ਕੀ ਲੱਗੇ ਵਾ। ਬਾਕੀ ਤੁਹਾਨੂੰ ਉੱਥੇ ਜਾ ਕੇ ਵਿਖਾਵਾਂਗੇ। ਗਾਇਸ ਆਪਾਂ ਬਾਬਾ ਜੀ ਦੇ ਰਸਤੇ 'ਚ ਜਾਂਦੇ ਆ ਜੀ। ਪਿੰਡ 'ਚ ਆਪਾਂ ਮਤਲਬ ਐਂਟਰੀ ਲੈ ਲਈ ਆ ਜੀ ਬਾਬਾ ਜੀ ਦੇ।
ਤੇ ਬਾਕੀ ਗਾਇਸ, ਤੁਹਾਨੂੰ ਹੁਣ ਬਾਬਾ ਜੀ ਦਾ ਦਰਬਾਰ ਵਿਖਾਉਂਦੇ ਆ ਤੇ ਗਾਇਸ, ਆਪਾਂ ਆ ਗਏ ਆ ਜੀ ਬਾਬਾ ਜੀ ਦੇ ਪਿੰਡ ਤੇ ਨਾਲੇ
ਗੱਡੀ ਗਾਂਹ ਜਾਂਦੀ ਹੋਈ ਤੇ ਪਾਰਕ ਹੈਗੀ ਗਾੜੀ।
ਆ ਗਏ ਆ ਜੀ ਆਪਾਂ ਰਸਤੇ 'ਚ। ਉਹ ਵੇਖ ਸਕਦੇ ਦੁਕਾਨਾਂ ਲੱਗੀਆਂ ਬਾਬਾ ਜੀ ਦੀਆਂ।
ਪੁੱਛ ਲਓ ਗਾੜੀ ਕਿੱਥੇ ਪਾਰਕ ਤੇ ਵੀ ਲਾਈਆਂ ਲਾ ਕੇ ਇੱਥੇ ਲਾ ਦੋ।
ਗਾਇਸ, ਵੇਖ ਸਕਦੇ ਗਾਇਸ, ਹਾਂ, ਰਸਤੇ 'ਚ ਹੁਣ ਗੱਡੀ ਲਾਉਣ ਦੇ ਆ। ਤੇ ਗਾਇਸ, ਬਹੁਤ ਛਤਰੀਆਂ ਲੱਗੀਆਂ ਈ। ਤੇ ਗਰਮੀ ਆ। ਅੱਗੇ ਐਟੀਟਿਊਡ ਵੇਖ ਕੁੜੀ ਦਾ ਐ ਕਰਨ ਦੀ। ਨਿਆਣੇ ਵੀ ਗਾਂਹ ਦੀ ਗੱਲ ਹੈ ਮਤਲਬ।
ਪਾਰਕ ਬਣੀ ਤੇ ਬਾਬਾ ਕਰਨਾ ਕੰਮ ਸ਼ੁਰੂ ਵੇਖਣਾ ਪੈਣਾ।
ਕੇਲੇ ਜੂਸ ਲੱਗਾ ਇੱਥੇ। ਗਾਇਸ, ਆ ਵੇਖ ਸਕਦੇ ਜੀ, ਲੰਗਰ ਲਾਉਣ ਦੇ ਤੇ ਉਹ ਵੀ ਜੀ। ਗਾਇਸ, ਇੱਥੇ ਵੀ ਝੂਟੇ ਸੇਮ ਹੀ ਲੱਗੇ ਜਿਹੜੇ ਸਾਡੇ ਉੱਥੇ ਲੱਗੇ ਸੀ, ਸੇਮ ਹੀ ਲੱਗੇ ਝੂਟੇ। ਗਾਇਸ, ਆਪਾਂ ਜਾਣ ਲੱਗ ਪਏ ਹਾਂ ਜੀ ਤੇ ਕਿੰਨਾ ਪੋਲਾ ਥਾਂ ਵਾ। ਉਹ ਗੱਡੀ ਪਾਰਕ ਕਰਤੀ ਆ ਜੀ। ਉਹ ਮੈਂ ਕਹਿੰਦੀ ਆਪਾਂ ਨੂੰ ਉੱਥੇ ਸਾਰੇ ਆਉਂਦੇ ਆ ਆਪਣੇ ਇੱਧਰ ਨੂੰ। ਤੇ ਜਾਣੇ ਆ ਜੀ ਗਾਇਸ, ਰਸਤੇ 'ਚ ਹੁਣ ਜਾਣੇ ਆ।
ਓਏ ਵੀਰ ਨੀ, ਓਏ ਗੁਰਲੀਨ ਵੀਰ ਨੀ।
ਤੇ ਗਾਇਸ, ਜਾਣ ਪਏ ਆ ਜੀ ਆਪਾਂ। ਆਇਆ ਜੀ ਗੁਰਦੁਆਰਾ ਬਾਬਾ ਜੀ ਦਾ, ਬੜਾ ਵੱਡਾ ਹੈ ਗੁਰਦੁਆਰਾ ਵੀ। ਹਾਂ ਜੀ ਗੁਰਦੁਆਰਾ ਤੇ ਆਪਾਂ ਜਾਣਦੇ ਪਏ ਆ ਜੀ। ਗਾਇਸ, ਬਾਬਾ ਜੀ ਦੇ ਮਤਲਬ ਸਜਾਵਟ ਕੀਤੀ ਹੈ ਜੀ। ਆ ਗਏ ਆ ਜੀ ਆਪਾਂ ਦਰਬਾਰ ਵੇਖ ਸਕਦੇ, ਬਹੁਤ ਸੋਹਣਾ ਬਣਿਆ। ਚੱਲ ਇੱਥੋਂ ਫੜ ਬਸ ਲੈ।
ਚਲੋ। ਪ੍ਰਸ਼ਾਦ ਕਰਾਉਣਾ ਕਿੱਥੇ ਹੁੰਦਾ ਪ੍ਰਸ਼ਾਦ?